ਸਮਾਣਾ ਦੀ ਭਿੰਡਰ ਕਲੋਨੀ ਦੇ ਵਿੱਚ ਦੋ ਗੁਆਂਢੀਆਂ ਦੀ ਲੜਾਈ ਹੋਈ ਹੈ। ਕੋਈ ਮਾਮੂਲੀ ਵਿਵਾਦ, ਪਿਛਲੀ ਕੋਈ ਰੰਜਿਸ਼ ਦੱਸੀ ਗਈ ਹੈ। ਇੱਕ ਦਾ ਕਹਿਣਾ ਹੈ ਕਿ ਮੇਰੀ ਗੱਡੀ ਦਾ ਸ਼ੀਸ਼ਾ ਭੰਨਿਆ ਥਾ ਇਸ ਨੂੰ ਵਿਅਕਤੀ ਵੱਲੋਂ ਔਰ ਦੂਜੇ ਦਾ ਕਹਿਣਾ ਹੈ ਕਿ ਅੱਜ ਮੇਰੀ ਦੁਕਾਨ ਤੇ, ਜਦ ਮੈਂ ਆਪਣੀ ਦੁਕਾਨ ਤੇ ਗਿਆ ਤਾਂ ਮੇਰੇ ਤੇ ਇਹਨਾਂ ਨੇ ਹਮਲਾ ਕੀਤਾ ਹੈ। ਪੁਲਿਸ ਸਿਟੀ ਸਮਾਣਾ ਦੇ ਹਵਲਦਾਰ ਸੋਮਨਾਥ ਗੱਲਬਾਤ ਕੀਤੀ ਗਈ ਤੇ ਉਹਨੇ ਕਿਹਾ ਕਿ ਦੋਹਾਂ ਪੱਖਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ, ਪੜਤਾਲ ਦੇ ਬਾਅਦ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ, ਲੇਕਿਨ ਦੋਨੋਂ ਪਾਰਟੀਆਂ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ।
ਮੈਂ ਨਾ ਜੀ ਸਵੇਰੇ ਦੁਕਾਨ ਤੇ ਗਿਆ ਜੀ ਸੱਤ ਕੁ ਵਜੇ, ਇਹ ਉੱਧਰੋਂ ਉੱਧਰੋਂ ਮਾਤਾ ਹੋਰੀ ਆ ਗਏ ਘਰ ਜੀ, ਉੱਧਰੋਂ ਫਿਰ ਦੁਕਾਨ ਤੇ ਤੁਰ ਗਏ ਨਾਲ ਦੀ ਨਾਲ ਹੀ।
ਹੂੰ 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 ਤੁਹਾਡੀ ਮਾਤਾ?
ਹਾਂਜੀ।
ਹੂੰ
ਅਤੇ ਫਿਰ ਮੁੜ ਕੇ ਬਾਅਦ 'ਚੋਂ ਇਹ ਦੋਵੇਂ ਜੀਅ ਆਏ ਨੇ, ਇਹ ਦੁਕਾਨ 'ਤੇ ਆ ਕੇ ਹੱਥੀਂ ਪੈ ਗਏ ਨੇ ਜੀ।
ਕਿਸ ਗੱਲ ਤੇ?
ਇਹ ਕੋਈ ਲੜਾਈ ਮੇਰੇ ਭਰਾ ਨਾਲ ਹੋਈ ਸੀ ਜੀ।
ਅੱਛਾ, ਪੁਰਾਣੀ ਕੋਈ ਪਹਿਲਾਂ ਦੀ ਹੈ?
ਕੱਲ੍ਹ ਦੀ ਕੋਈ, ਹਾਂ ਜੀ, ਪਹਿਲਾਂ ਦੀ ਜੀ।
ਅੱਛਾ।
ਅਤੇ ਉਹ ਤੋਂ ਮੁੜ ਕੇ ਕੱਲ੍ਹ ਫਿਰ ਦੋਵੇਂ ਜਣੇ ਆ ਕੇ ਸਵੇਰੇ ਮੇਰੇ ਹੱਥੀਂ ਪੈ ਗਏ ਜੀ। ਫਿਰ ਨਾਲੇ ਤਾਂ ਤਿਹੱਤਰ ਸੌ ਰੁਪਈਆ ਲੈ ਗਏ ਨੇ ਜੀ ਚੁੱਕ ਕੇ ਜੀ, ਅਤੇ ਨਾਲੇ ਫਿਰ ਉੱਧਰੋਂ ਦੀ ਇੱਧਰ ਕੜਾ ਮਾਰਿਆ ਜੀ, ਅਤੇ ਨਾਲੇ ਦੇ ਪਿੱਛੇ ਇੱਟ ਮਾਰੀ ਜੀ।
ਹੂੰ ਹੂੰ ਹੂੰ
ਕਹਿਣਾ ਇਹ ਹੈ ਜੀ, ਦੇਖੋ ਆਪਣੇ ਗੁਆਂਢੀ ਨੇ ਜੀ ਸਾਹਮਣੇ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇਹਨਾਂ ਨੇ ਛੱਤ 'ਤੇ ਚੜ੍ਹ ਕੇ ਮੇਰੀ ਗੱਡੀ ਦਾ ਸ਼ੀਸ਼ਾ ਭੰਨਿਆ ਅਤੇ ਡਿਸ਼ ਤੋੜੀ ਬਾਦਰੇ ਤੋਂ। ਸਾਨੇ ਉਦੋਂ ਕੁਛ ਨਹੀਂ ਕਿਹਾ, ਰਿਪੋਰਟ ਵੀ ਕੀਤੀ ਸੀ। ਕੁੱਤਾ ਘੁਮਾਉਣ ਵਾਸਤੇ ਨਿਕਲਿਆ ਸੀ ਬਾਹਰ, ਇਹ ਖੜ੍ਹਾ ਸੀ ਅਤੇ ਔਖਾ ਔਖਾ ਲੱਗਿਆ ਚੱਕਣੇ। ਇਹਨਾਂ ਨੇ ਮੈਨੂੰ ਮੇਰੀ ਘਰਦਿਆਂ ਨੂੰ ਰਾਤ ਗਾਲਾਂ ਕੱਢੀਆਂ। ਅਸੀਂ ਆਏ ਸੀ ਹੋਸਪਿਟਲ ਉਹ ਵੀਰ ਨੂੰ ਲੈ ਕੇ ਦੂਜੇ ਨੂੰ, ਇਹਨਾਂ ਨੇ ਮੇਰੇ ਘਰਦਿਆਂ ਨੂੰ ਗਾਲਾਂ ਕੱਢੀਆਂ। ਮੈਂ ਕਿਹਾ ਵੀ ਤੈਨੇ ਰਾਤ ਉਲਟਾ ਸੁਲਟਾ ਮੇਰੇ ਘਰਦਿਆਂ ਨੂੰ ਬੋਲਿਆ, ਵੀ ਤੂੰ ਜੇ ਗੱਲ ਕਰਨੀ ਤੀ ਮੇਰੇ ਨਾਲ ਕਰਦਾ ਕੋਈ, ਵੀ ਜਨਾਨੀ ਨਾਲ ਬੋਲਣ ਦਾ ਕੋਈ ਮਤਲਬ ਨਹੀਂ ਤੇਰਾ।
ਠੀਕ ਠੀਕ ਠੀਕ।
ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤੈਨੂੰ ਦੋ ਘੰਟੇ 'ਚ ਦਿਖਾਊਂਗਾ ਮੈਂ ਕੀ ਚੀਜ਼ ਆ, ਮੈਂ ਪੁਲਿਸ ਵਾਲੇ ਦਾ ਮੁੰਡਾ।
ਅੱਛਾ।
ਅਤੇ ਪੁਲਿਸ ਵਾਲੇ ਦਾ ਰੋਅਬ ਮਾਰਦੇ ਨੇ। ਜੇ ਪੁਲਿਸ ਵਾਲੇ ਦੇ ਮੁੰਡਾ ਸਾਡੇ 'ਤੇ ਰੋਅਬ ਮਾਰੂਗਾ ਤਾਂ ਪੁਲਿਸ ਵਾਲਾ ਸਾਡੇ ਖਿਲਾਫ ਹੋਊਗਾ, ਤਾਂ ਅਸੀਂ ਕਿਹਨੂੰ ਕਹਾਂਗੇ ਜਾ ਕੇ?
ਹੋਇਆ
ਸੀਸਾ ਭੰਨਿਆ ਜੀ ਪਰਸੋਂ, ਬਿਜਲੀ ਦੇ ਮੀਟਰ ਦੀਆਂ ਤਾਰਾਂ ਪਲਾਸ ਨਾਲ ਕੱਟ ਕੇ ਗਿਆ ਜੀ ਰਾਤ ਨੂੰ, ਮੇਰੇ ਘਰਦਿਆਂ ਨੇ ਦੇਖਿਆ ਜੀ ਭੱਜਦਾ।
ਸਾਡੇ ਕੋਲ ਇੱਕ ਅੰਮ੍ਰਿਤਪਾਲ ਸਿੰਘ ਗੁਰਬਖਸ਼ ਸਿੰਘ ਦੀ ਹੈ, ਵਾਸੀ ਭਿੰਡਰ ਕਲੋਨੀ ਸਮਾਣਾ।
ਹਾਂ, ਦੂਜਾ? ਹਾਂ।
ਦੂਜੀ ਐਮ ਐਲ ਆਰ ਹੈਗੀ ਹਰਪਾਲ ਸਿੰਘ ਦੀ, ਸਨ of ਰੂਪ ਸਿੰਘ ਦੀ, ਇਹ ਵੀ ਭਿੰਡਰ ਕਲੋਨੀ।
ਹਾਂ।
ਇਹ ਗਵਾਂਢੀ ਨੇ ਆਪਸ 'ਚ।
ਹੂੰ
ਇਹਨਾਂ ਦਾ ਲੜਾਈ ਝਗੜਾ ਹੋਇਆ ਕਿਸੇ ਗੱਲ ਨੂੰ ਲੈ ਕੇ। ਪਹਿਲਾਂ ਰਾਤ ਪਹਿਲਾਂ ਨਹੀਂ ਕੋਈ ਦਰਖਾਸਤ ਨਹੀਂ ਆਈ।
ਕੋਈ ਪਹਿਲੇ ਵੀ ਸ਼ਿਕਾਇਤ ਦਰਖਾਸਤ ਆਈ ਹੈ ਤੁਹਾਡੇ ਕੋਲ?
ਪਹਿਲਾਂ ਸਾਡੇ ਕੋਲ ਕੰਪਲੇਂਟ ਆਈ ਸੀ ਰਾਤ, ਰਾਤ ਕੰਪਲੇਂਟ ਆਈ ਸੀ, ਉੱਥੇ ਜਾ ਕੇ ਵੀ ਆਏ ਸੀ।
ਮੈਂ ਇੱਕ ਮਹੀਨਾ ਮਹੀਨਾ ਪਹਿਲੇ ਕੀ ਵੀ ਕੰਪਲੇਂਟ ਹੈ ਕੋਈ ਤੁਹਾਡੇ ਕੋਲ ਕਾਰ ਦਾ ਸ਼ੀਸ਼ਾ ਸ਼ੂਸ਼ਾ ਭੰਨਣ ਦੀ?
ਨਹੀਂ, ਉਹ ਸਾਡੇ ਕੋਲ ਨਹੀਂ ਹੈਗੀ, ਹੋਰ ਕਿਸੇ ਕੋਲ ਹੋਵੇ ਮੈਂ ਕਹਿ ਨਹੀਂ ਸਕਦਾ।
ਅੱਛਾ।
ਅਤੇ ਉਹ ਨਹੀਂ ਹੈਗੀ। ਫਿਰ ਅਸੀਂ ਰਾਤ ਜਾ ਕੇ ਆਏ ਸੀ, ਇਹਨਾਂ ਨੂੰ ਟਿਕਾ ਟਕੂਆ ਸੀ ਵੀ ਚੱਲ ਕੋਈ ਨਹੀਂ, ਸਵੇਰੇ ਤੁਹਾਡਾ ਮਸਲਾ ਹੱਲ ਕਰ ਦਾਂਗੇ, ਕੋਈ ਗੱਲ ਨਹੀਂ।
ਹੂੰ
ਉਹ ਤੋਂ ਬਾਅਦ ਇਹ ਸੌਂ ਗਏ ਟਿਕ ਗਏ। ਅੱਜ ਸਵੇਰੇ ਫੇਰ ਇਹਨਾਂ ਦੇ ਕਿਤੇ ਆ ਅੰਮ੍ਰਿਤਪਾਲ ਕਿਤੇ ਆਪਣੀ ਦੁਕਾਨ ਖੋਲ੍ਹਦਾ ਹੁਣ, ਉੱਥੇ ਕਿਤੇ ਲੜਾਈ ਝਗੜਾ ਫੇਰ ਹੋਇਆ ਇਹਨਾਂ ਦਾ। ਹੁਣ ਦੋਵੇਂ ਧਿਰਾਂ ਦਾਖਲ ਨੇ, ਬਿਆਨ ਲਿਖ ਲਿਖ ਰਹੇ ਇਹਨਾਂ ਦੇ, ਜੋ ਕਾਰਵਾਈ ਬਣੇਗੀ ਕਰ ਦਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.